ਲੋ ਜੀ, ਵੀਡੀਓ ਦੀ ਸਟਾਰਟਿੰਗ ਵਿੱਚ ਪਹਿਲਾਂ ਆਪਾਂ ਤੁਹਾਨੂੰ ਨਿਹਾਲ ਨੂੰ ਦਿਖਾਉਂਦੇ ਹਾਂ ਜੀ, ਕਿੰਨਾ ਖੁਸ਼ ਹੈ ਜੀ, ਪੂਰਾ ਇੰਜੋਏ ਕਰ ਰਿਹਾ ਜੀ, ਬੱਚਿਆਂ ਨਾਲ ਫੁੱਲੀ ਡਾਂਸ ਕਰਦਾ ਜੀ। ਮੈਂ ਸੋਚਿਆ ਕਿ ਅੱਜ ਤੁਹਾਨੂੰ ਨਿਹਾਲ ਵੀ ਦਿਖਾ ਦਾਂ ਸਭ ਤੋਂ ਪਹਿਲਾਂ ਜੀ, ਕਿਸ ਤਰ੍ਹਾਂ ਇਹ ਨਾਨਕੇ ਆ ਕੇ ਮਸਤੀ ਕਰ ਰਿਹਾ ਹੈ। ਬਹੁਤ ਹੀ ਜ਼ਿਆਦਾ ਖੁਸ਼ ਹੈ ਜੀ। ਤੇ ਦੂਸਰੇ ਬੱਚੇ ਵੀ ਇੱਥੇ ਆਏ ਹੋਏ ਨੇ ਜੀ ਉਹਨਾਂ ਨਾਲ। ਤੇ ਹੁਣ ਆਪਾਂ ਜੀ ਆਪਣੀ ਜਿਹੜੀ ਰੈਸਪੀ ਦੀ ਵੀਡੀਓ ਆ, ਉਹ ਅੱਗੇ ਸ਼ੇਅਰ ਕਰਦੇ ਹਾਂ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel GG World Vlog ਦੇ ਵਿੱਚ। ਸੋ ਅੱਜ ਦੀ ਰੈਸਪੀ ਵਿੱਚ ਅਸੀਂ ਤੁਹਾਡੇ ਲਈ ਚਾਵਲ ਬਣਾਉਣ ਦੀ ਰੈਸਪੀ ਲੈ ਕੇ ਆਏ ਹਾਂ। ਸੋ ਇਸ ਦੇ ਲਈ ਆਪਾਂ ਨੂੰ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੀ ਲੋੜ ਪਊਗੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਸ ਦੇ ਲਈ ਮੈਨੇ ਇੱਕ ਪਿਆਜ਼ ਲੈ ਲਿਆ ਤੇ ਕੁਝ ਆਲੂ ਲਏ ਨੇ, ਹਰੀਆਂ ਮਿਰਚਾਂ ਅਤੇ ਆਪਾਂ ਮਟਰ ਲਵਾਂਗੇ। ਇਸ ਦੇ ਵਿੱਚ ਆਪਾਂ ਨਿਊਟਰੀ ਦੀ ਸੋਇਆ ਵੜੀ ਪਾਵਾਂਗੇ। ਇਹ ਜੇਕਰ ਤੁਹਾਡੇ ਕੋਲ ਅਵੇਲੇਬਲ ਹੋਵੇ ਤਾਂ ਤੁਸੀਂ ਲੈ ਸਕਦੇ ਹੋ, ਅਦਰਵਾਈਜ਼ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤਾਂ ਚਲੋ ਫਰੈਂਡਸ, ਸਭ ਤੋਂ ਪਹਿਲਾਂ ਜੀ ਆਪਾਂ ਇਹਨਾਂ ਨੂੰ ਕੱਟ ਲੈਂਦੇ ਆ ਤੇ ਅੱਗੇ ਦੀ ਰੈਸਪੀ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ।
ਆਪਾਂ ਆਪਣੇ ਕੱਟ ਲਏ ਨੇ, ਹਰੀਆਂ ਮਿਰਚਾਂ ਤੇ ਅਦਰਕ ਨੂੰ ਵੀ ਆਪਾਂ ਬਰੀਕ ਕੱਟ ਲਿਆ ਏ।
ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ।
ਤੇ ਹੁਣ ਆਪਾਂ ਗੈਸ ਦੇ ਉੱਪਰ ਪੈਨ ਜਿਹੜਾ ਰੱਖ ਲੈਣਾ ਜੀ। ਕੜਾਹੀ ਦੇ ਵਿੱਚ ਮੈਂ ਬਣਾਉਣ ਲੱਗੀ ਹਾਂ, ਤੁਸੀਂ ਕੁੱਕਰ 'ਚ, ਪੈਨ 'ਚ, ਕਿਸੇ ਵੀ ਚੀਜ਼ 'ਚ ਬਣਾ ਸਕਦੇ ਹੋ। ਤੇ ਹੁਣ ਆਪਾਂ ਜੀਰਾ ਤੇ ਸਾਬਤਾ ਧਨੀਆ ਦੇ ਜਿਹੜੇ ਬੀਜ ਹੁੰਦੇ ਨੇ, ਆਪਾਂ ਉਹ ਵੀ ਐਡ ਕਰ ਦੇਵਾਂਗੇ। ਇਸ ਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਿੰਗ। ਹਿੰਗ ਪਾਉਣ ਨਾਲ ਜਿਹੜੇ ਚੌਲਾਂ ਦੀ ਬੈ ਹੁੰਦੀ ਹੈ ਜੀ, ਉਹ ਬਹੁਤ ਘੱਟ ਜਾਂਦੀ ਹੈ। ਆਪਾਂ ਨੂੰ ਹਿੰਗ ਜ਼ਰੂਰ ਇਸਤੇਮਾਲ ਕਰਨੀ ਚਾਹੀਦੀ ਹੈ ਜੀ। ਤੇ ਹੁਣ ਆਪਾਂ ਨੇ ਜਿਹੜੇ ਇਸ ਦੇ ਵਿੱਚ ਆਪਣੇ ਨੇ ਕੱਟੇ ਹੋਏ ਨੇ ਜੀ ਪਿਆਜ਼ ਜਿਹੜੇ, ਉਹ ਐਡ ਕਰ ਲਵਾਂਗੇ। ਪਿਆਜ਼ਾਂ ਨੂੰ ਮੈਂ ਲੰਮਾ ਲੰਮਾ ਕੱਟ ਲਿਆ ਸੀਗਾ ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਇਹ ਘਿਓ ਦੇ ਵਿੱਚ ਹੀ ਆਪਾਂ ਨੂੰ ਫਰਾਈ ਕਰ ਲਵਾਂਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ, ਜ਼ਿਆਦਾ ਤਾਂ ਨਹੀਂ ਭੁੰਨਾਂਗੇ, ਥੋੜ੍ਹਾ ਜਿਹਾ ਹੀ ਆਪਾਂ ਪਾਵਾਂਗੇ। ਤੇ ਹੁਣ ਆਪਾਂ ਪਾ ਲਵਾਂਗੇ ਆਪਣੇ ਮਟਰ ਜੀ। ਇਸ ਦੇ ਵਿੱਚ ਮਟਰ ਐਡ ਕਰਕੇ ਜੀ ਇਹਨਾਂ ਨੂੰ ਹੀ ਆਪਾਂ ਥੋੜ੍ਹਾ ਫਰਾਈ ਕਰਾਂਗੇ ਜੀ। ਆਪਾਂ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਾਂਗੇ, ਕਿਉਂਕਿ ਚੌਲਾਂ ਦੇ ਵਿੱਚ ਆਪਾਂ ਪਿਆਜ਼ ਥੋੜ੍ਹੇ ਗੜਵੇਂ ਰੱਖਾਂਗੇ ਤੇ ਥੋੜ੍ਹਾ ਜਿਹਾ ਇਹਨਾਂ ਦਾ ਰੰਗ ਚੇਂਜ ਕਰਨਾ ਆਪਾਂ ਨੇ। ਤੇ ਹੁਣ ਪਾ ਦੇਵਾਂਗੇ ਇਸ ਦੇ ਵਿੱਚ ਹਰੀਆਂ ਮਿਰਚਾਂ ਤੇ ਆਪਣਾ ਬਰੀਕ ਕੱਟਿਆ ਹੋਇਆ ਜਿਹੜਾ ਅਦਰਕ ਸੀਗਾ ਤੇ ਹਰੀਆਂ ਮਿਰਚਾਂ, ਆਪਾਂ ਇਹਨਾਂ ਨੂੰ ਵੀ ਥੋੜ੍ਹਾ ਇਸ ਦੇ ਵਿੱਚ ਫਰਾਈ ਕਰ ਲਵਾਂਗੇ। ਅਤੇ ਹੁਣ ਆਪਾਂ ਆਪਣੇ ਜਿਹੜੇ ਬਰੀਕ ਕੱਟੇ ਹੋਏ ਨੇ ਜੀ ਆਲੂ, ਆਪਾਂ ਐਡ ਕਰ ਲਵਾਂਗੇ। ਆਲੂ ਆਪਾਂ ਨੇ ਜ਼ਿਆਦਾ ਮੋਟੇ ਨਹੀਂ ਕੱਟੇ ਹੈਗੇ, ਮੈਂ ਆਲੂ ਬਰੀਕ ਹੀ ਰੱਖੇ ਨੇ। ਤੇ ਮੋਟੇ ਆਲੂ ਜਿਹੜੇ ਨੇਗੇ ਚੌਲਾਂ ਦੇ ਵਿੱਚ ਛੇਤੀ ਗਲਦੇ ਨਹੀਂ ਤੇ ਉਹ ਥੋੜ੍ਹੇ ਕੱਚੇ ਵੀ ਰਹਿ ਜਾਂਦੇ ਨੇ। ਆਪਾਂ ਆਲੂ ਮੀਡੀਅਮ ਹੀ ਰੱਖਾਂਗੇ ਜਾਂ ਬਰੀਕ ਹੀ ਕੱਟਾਂਗੇ। ਸੋ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ ਜੀ ਘਿਓ ਦੇ ਵਿੱਚ।
ਇਹਨਾਂ ਨੂੰ ਆਪਾਂ 1-2 ਮਿੰਟ ਲਈ ਭੁੰਨ ਲਵਾਂਗੇ।
ਤੇ ਲਓ ਜੀ, ਹੁਣ ਆਪਾਂ ਆਪਣੀ ਨਿਊਟਰੀ ਜਿਹੜੀ ਵੜੀ ਹੈ ਜੀ, ਉਹ ਵੀ ਵਿੱਚ ਐਡ ਕਰ ਲਵਾਂਗੇ ਤੇ ਮਿਕਸ ਕਰਦੇ ਹਾਂ ਜੀ ਇਹਨਾਂ ਨੂੰ।
ਇਹਦੇ ਵਿੱਚ ਫਰਾਈ ਹੀ ਕਰਾਂਗੇ ਘਿਓ ਦੇ ਵਿੱਚ। ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਨਹੀਂ ਭਿਉਂ ਕੇ ਰੱਖਿਆ ਸੀ ਪਹਿਲਾਂ, ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਹੀ ਫਰਾਈ ਕਰਨਾ ਹੈ। ਇਹ ਆਪਾਂ ਬਿਨਾਂ ਭਿਓਏ ਫਰਾਈ ਕੀਤੇ ਬਣਾਵਾਂਗੇ, ਫਰਾਈ ਕਰਕੇ ਹੀ। ਤੇ ਆਪਾਂ ਇਸ ਦੇ ਵਿੱਚ ਨਮਕ ਜਿਹੜਾ ਉਹ ਐਡ ਕਰ ਲਵਾਂਗੇ। ਨਮਕ ਜਿਹੜਾ ਜੀ ਆਪਾਂ 1 ਚਮਚ ਪਾ ਲਿਆ ਜੀ ਇਸ ਵਿੱਚ। ਤੁਸੀਂ ਨਮਕ ਸਵਾਦ ਅਨੁਸਾਰ ਪਾ ਲਓ। ਨਮਕ ਪਾਉਣ ਨਾਲ ਇਹ ਬਹੁਤ ਹੀ ਛੇਤੀ ਗਲ ਜਾਣਗੀਆਂ ਜੀ ਆਪਣੇ ਸਬਜ਼ੀਆਂ ਜਿਹੜੀਆਂ ਨੇ ਜੀ। ਨਮਕ ਇਸ ਲਈ ਆਪਾਂ ਪਹਿਲਾਂ ਪਾਵਾਂਗੇ। ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਟਾਈਮ ਲਈ ਭੁੰਨ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਰੰਗ ਇਹਨਾਂ ਦਾ ਚੇਂਜ ਹੋ ਗਿਆ। ਤੇ ਹੁਣ ਆਪਾਂ ਧਨੀਆ ਪਾਊਡਰ ਇਹਦੇ ਵਿੱਚ ਐਡ ਕਰ ਲਵਾਂਗੇ, ਥੋੜ੍ਹਾ ਜੀਰਾ ਪਾਊਡਰ ਪਾ ਲਵਾਂਗੇ ਜੀ ਇਸ ਦੇ ਵਿੱਚ ਹੀ ਆਪਾਂ। ਤੇ ਨਾਲ ਹੀ ਪਾਵਾਂਗੇ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ। ਕਾਲੀ ਮਿਰਚ ਵੀ ਆਪਾਂ ਨੇ ਇਹਦੇ ਵਿੱਚ ਜ਼ਰੂਰ ਐਡ ਕਰਨੀ ਆ। ਤੇ ਲਓ ਜੀ, ਆਪਾਂ ਆਪਣੇ ਸਾਰੇ ਮਸਾਲੇ ਜਿਹੜੇ ਨੇ ਇਹਨਾਂ ਨੂੰ ਮਿਕਸ ਕਰ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਜੀ। ਅਤੇ ਹੁਣ ਆਪਾਂ ਇਹਨਾਂ ਨੂੰ 1-2 ਮਿੰਟ ਲਈ ਇਸੇ ਤਰ੍ਹਾਂ ਹੀ ਪਕਾਵਾਂਗੇ। ਇਹਨਾਂ ਨੂੰ ਵਿੱਚ ਹਿਲਾਉਂਦੇ ਰਵਾਂਗੇ। ਤੇ ਲਓ ਜੀ, ਆਪਣੇ ਭੁੰਨੇ ਗਏ ਨੇ ਜੀ ਸਾਰੇ ਮਸਾਲੇ। ਤੇ ਹੁਣ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਆਪਾਂ 4 ਗਲਾਸ ਪਾਵਾਂਗੇ। 3 ਗਲਾਸ ਆਪਾਂ ਨੇ ਚੌਲਾਂ ਦੇ ਲਏ ਸੀ ਤੇ 4 ਗਲਾਸ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। 2 ਗਲਾਸ ਆਪਾਂ ਪਾ ਲਏ ਨੇ ਤੇ ਇਸ ਤੋਂ ਬਾਅਦ ਆਪਾਂ 2 ਗਲਾਸ ਹੋਰ ਪਾਣੀ ਦੇ ਐਡ ਕਰਾਂਗੇ। ਜੇ ਆਪਾਂ ਕੁੱਕਰ ਦੇ ਵਿੱਚ ਬਣਾਉਣੇ ਹੋਈਏ ਤਾਂ ਆਪਾਂ ਪਾਣੀ ਜਿਹੜਾ ਹੈ ਨਾ ਪੂਰਾ ਪੂਰਾ ਲਵਾਂਗੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਬਣਾ ਰਹੇ ਹਾਂ ਤੇ ਇਸ ਲਈ ਆਪਾਂ ਨੂੰ ਜਿਹੜਾ ਇਹ 1 ਗਲਾਸ ਪਾਣੀ ਦਾ ਐਕਸਟਰਾ ਪਾਇਆ ਜੀ। 4 ਗਲਾਸ ਆਪਾਂ ਪਾਣੀ ਦੇ ਪਾਵਾਂਗੇ ਅਤੇ ਹੁਣ ਇਹਨਾਂ ਨੂੰ ਆਪਾਂ ਬੋਇਲਡ ਹੋਣ ਲਈ ਰੱਖ ਦੇਵਾਂਗੇ। ਲਓ ਜੀ, ਪਾਣੀ ਜਿਹੜਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਰਿੱਝ ਗਿਆ ਏ ਤੇ ਹੁਣ ਆਪਾਂ ਆਪਣੇ ਚੌਲ ਜਿਹੜੇ ਨੇਗੇ ਇਸ ਦੇ ਵਿੱਚ ਸਾਰੇ ਐਡ ਕਰ ਲਵਾਂਗੇ। ਆਪਾਂ ਆਪਣੇ ਚੌਲਾਂ ਨੂੰ ਚੰਗੀ ਤਰ੍ਹਾਂ ਨਾਲ ਇਸ ਦੇ ਵਿੱਚ ਸਾਰੇ ਪਾ ਲਵਾਂਗੇ ਅਤੇ ਆਪਾਂ ਇਹਨਾਂ ਨੂੰ ਮਿਲਾ ਲਵਾਂਗੇ ਜੀ ਸਾਰਿਆਂ ਨੂੰ।
ਲਓ ਜੀ, ਆਪਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਕੇ, ਤਾਂ ਕਿ ਆਪਣੇ ਮਸਾਲੇ ਰਚ ਜਾਣ, ਅਤੇ ਹੁਣ ਇਹਨੂੰ ਆਪਾਂ ਢੱਕ ਕੇ 8 ਤੋਂ 10 ਮਿੰਟ ਲਈ ਇਹਨਾਂ ਨੂੰ ਪਕਾਵਾਂਗੇ। ਤੇ ਦੇਖੋ ਜੀ, ਆਪਣੇ ਚੌਲ ਜਿਹੜੇ ਨੇ ਬਣ ਕੇ ਬਿਲਕੁਲ ਵਧੀਆ ਤਰੀਕੇ ਨਾਲ ਤਿਆਰ ਹੋ ਗਏ ਨੇ। ਉੱਪਰ ਆਪਾਂ ਨੇ ਧਨੀਆ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਬਰੀਕ ਕੱਟ ਕੇ ਉੱਪਰ ਧਨੀਆ ਜਿਹੜਾ ਇਹ ਪਾ ਦਿੱਤਾ ਹੈ ਜੀ। ਬਹੁਤ ਹੀ ਵਧੀਆ ਆਪਣੀਆਂ ਵੜੀਆਂ ਜਿਹੜੀਆਂ ਨੇ ਬਣ ਚੁੱਕੀਆਂ ਨੇ, ਬਿਲਕੁਲ ਚੰਗੀ ਤਰ੍ਹਾਂ ਨਾਲ ਪੱਕੀਆਂ ਨੇ ਜੀ, ਤੇ ਨਾ ਹੀ ਆਪਣੇ ਚੌਲ ਬਿਲਕੁਲ ਵੀ ਜੁੜੇ ਨੇਗੇ, ਬਿਲਕੁਲ ਵਧੀਆ ਇਕੱਲੇ ਇਕੱਲੇ ਆਪਣੇ ਚੌਲ ਬਣ ਕੇ ਤਿਆਰ ਹੋਏ ਨੇਗੇ।
ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਤੁਸੀਂ ਵੀ ਐਦਾਂ ਹੀ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਬਹੁਤ ਹੀ ਟੇਸਟੀ ਚੌਲ ਬਣ ਕੇ ਤਿਆਰ ਹੋ ਗਏ ਨੇ ਜੀ ਆਪਣੇ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਵੀਡੀਓ ਨੂੰ ਤੇ ਸ਼ੇਅਰ ਵੀ ਕਰੋ ਜੀ, ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਓ ਜੀ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਚਾਵਲ ਬਣਾ ਕੇ ਜ਼ਰੂਰ ਟਰਾਈ ਕਰਨਾ ਜੀ। ਆਪਾਂ ਇਹਨੂੰ ਸਲਾਦ ਨਾਲ, ਦਹੀਂ ਨਾਲ, ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹਾਂ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ।